ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਨਤੀਜੇ ਲਗਭਗ ਸਭ ਦੇ ਸਾਹਮਣੇ ਨੇ। ਬਾਦਲ ਪਰਿਵਾਰ ਜਿੱਤਿਆ, ਅਕਾਲੀ ਦਲ ਹਾਰਿਆ। ਅਕਾਲੀ ਦਲ ਦੇ ਤਕਰੀਬਨ ਤਕਰੀਬਨ ਅੱਠ ਅਜਿਹੇ ਉਮੀਦਵਾਰ ਸੀ ਜਿਨ੍ਹਾਂ ਦੀ ਲਗਭਗ ਜਿਹੜੀ ਹੈਗੀ ਆ ਜ਼ਮਾਨਤ ਜ਼ਬਤ ਹੋ ਚੁੱਕੀ ਆ, ਤਾਂ ਤਕਰੀਬਨ ਗਿਆਰਾਂ ਉਮੀਦਵਾਰ ਅਜਿਹੇ ਸੀ ਜਿਹੜੇ ਡੇਢ ਲੱਖ ਤੋਂ ਵੀ ਘੱਟ ਵੋਟਾਂ ਜਿਨ੍ਹਾਂ ਨੂੰ ਮਿਲੀਆਂ ਹੈਗੀਆਂ ਨੇ। ਔਰ ਫਿਰੋਜ਼ਪੁਰ ਔਰ ਬਠਿੰਡਾ ਦੇ ਵਿੱਚ ਜਿਹੜੇ ਹੈਗਾ ਅਕਾਲੀ ਦਲ ਨੇ ਲੜਾਈ ਲੜੀ ਆ। ਅਕਾਲੀ ਦਲ ਦੀ ਸਿਆਸਤ ਦੇ ਵਿੱਚ ਇਸ ਵੇਲੇ ਵੱਡੀ ਉਥਲ-ਪੁਥਲ ਹੈ, ਕਿਉਂਕਿ ਤੁਸੀਂ ਅੰਮ੍ਰਿਤਸਰ ਜਾਓ, ਅਕਾਲੀ ਦਲ ਚੌਥੇ ਨੰਬਰ ਤੇ ਖਿਸਕ ਗਿਆ। ਤੁਸੀਂ ਗੁਰਦਾਸਪੁਰ ਜਾਓ, ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ। ਹੁਸ਼ਿਆਰਪੁਰ ਜਾਓ, ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ। ਇਸ ਤੋਂ ਬਾਅਦ ਜੇਕਰ ਤੁਸੀਂ ਖਡੂਰ ਸਾਹਿਬ ਜਾਓ ਤਾਂ ਅਕਾਲੀ ਦਲ ਬੀਜੇਪੀ ਤੋਂ ਵੀ ਪਛੜ ਕੇ ਜਿਹੜਾ ਹੈਗਾ ਪੰਜਵੇਂ ਨੰਬਰ ਤੇ ਆ ਖਿਸਕਿਆ। ਔਰ ਫਤਿਹਗੜ੍ਹ ਸਾਹਿਬ ਜਿਹੜੀ ਪੰਥਕ ਸੀਟ ਜਿਸ ਨੂੰ ਮੰਨਿਆ ਜਾਂਦਾ, ਉੱਥੇ ਵੀ ਜਿਹੜਾ ਹੈਗਾ ਅਕਾਲੀ ਦਲ ਬੀਜੇਪੀ ਦੇ ਮੁਕਾਬਲੇ ਜਿਹੜਾ ਹੈਗਾ ਕਮਜ਼ੋਰ ਨਜ਼ਰ ਆਇਆ। ਪਟਿਆਲਾ ਦੇ ਵਿੱਚ ਬੀਜੇਪੀ ਦੇ ਮੁਕਾਬਲੇ ਜਿਹੜਾ ਹੈਗਾ ਕਮਜ਼ੋਰ ਨਜ਼ਰ ਆਇਆ। ਤਾਂ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਵੱਡੇ ਮਾਇਨੇ ਇਹ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਸਿਆਸਤ ਦੇ ਵਿੱਚ ਬੜਾ ਕੁਝ ਕੀਤਾ, ਜਿਨ੍ਹਾਂ ਨੇ ਬੜਾ ਸਮਾਂ ਪੰਜਾਬ ਦੇ ਵਿੱਚ ਰੂਲਿੰਗ ਪਾਰਟੀ ਦੇ ਤੌਰ ਤੇ ਸੇਵਾ ਕੀਤੀ, ਅੱਜ ਉਹ ਬੀਜੇਪੀ ਤੋਂ ਵੀ ਹੇਠਾਂ ਚਲੇ ਗਏ ਨੇ। ਕਿ ਇਹਨਾਂ ਤਮਾਮ ਜਿਹੜੇ ਅੱਜ ਨਤੀਜੇ ਆਏ ਨੇ, ਜੋ ਵੋਟ ਬੈਂਕ ਰਿਹਾ, ਜੋ ਵੋਟ ਦਾ ਆਧਾਰ ਰਿਹਾ, ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਵੱਡੀ ਸਮੀਖਿਆ ਹੋਵੇਗੀ ਕਿ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਪਹੁੰਚ ਚੁੱਕਿਆ, ਉਸ ਨੂੰ ਲੈ ਕੇ ਵੱਡੀ ਉਥਲ-ਪੁਥਲ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਵੇਖੀ ਜਾਵੇਗੀ, ਕਿਉਂਕਿ ਅਨੰਦਪੁਰ ਸੀਟ ਤੋਂ ਬਹੁਤ ਆਸ ਉਮੀਦ ਸੀਗੀ ਅਕਾਲੀ ਦਲ ਨੂੰ, ਗੁਰਦਾਸਪੁਰ ਤੋਂ ਵੱਡੀ ਆਸ ਉਮੀਦ ਸੀ, ਪਰ ਦੋਨੇ ਉਮੀਦਵਾਰ ਜਿਹੜੇ ਹੈਗੇ ਨੇ ਬੁਰੇ ਤਰੀਕੇ ਦੇ ਨਾਲ ਫੇਲ ਹੋਏ ਨੇ ਔਰ ਬੀਜੇਪੀ ਤੋਂ ਵੀ ਘੱਟ ਵੋਟਾਂ ਮਿਲੀਆਂ ਨੇ। ਗਿਆਰਾਂ ਅਜਿਹੀਆਂ ਸੀਟਾਂ ਨੇ ਜਿੱਥੇ ਬੀਜੇਪੀ ਜਿਹੜੀ ਹੈਗੀ ਅੱਗੇ ਨਜ਼ਰ ਆਈ, ਅਕਾਲੀ ਦਲ ਪਛੜਦਾ ਨਜ਼ਰ ਆਇਆ। ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਹੈਗੇ ਨੇ ਆਪਣੀ ਸੀਟ ਤੋਂ ਜਿੱਤੇ ਨੇ ਔਰ ਫਿਰੋਜ਼ਪੁਰ ਤੋਂ ਜਿਹੜੀ ਹੈਗਾ ਟੱਕਰ ਜਿਹੜੀ ਹੈਗੀ ਅਕਾਲੀ ਦਲ ਨੇ ਦਿੱਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸੰਭਾਵਨਾ ਇਹ ਜਤਾਈ ਜਾ ਸਕਦੀ ਹੈ ਕਿ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਵੱਡੀ ਉਥਲ-ਪੁਥਲ ਹੋ ਸਕਦੀ ਹੈ। ਜਿਸ ਤਰੀਕੇ ਦੇ ਨਾਲ ਅਕਾਲੀ ਦਲ ਹਾਸ਼ੀਏ ਤੇ ਆਇਆ, ਅਕਾਲੀ ਦਲ ਦਾ ਵੋਟ ਬੈਂਕ ਖਿਸਕਿਆ, ਤਾਂ ਕਹਿ ਸਕਦੇ ਹਾਂ ਕਿ ਬਾਦਲ ਪਰਿਵਾਰ ਜਿੱਤ ਚੁੱਕਿਆ ਔਰ ਅਕਾਲੀ ਦਲ ਹਾਰ ਚੁੱਕਿਆ ਹੈ।